ਅੱਜ ਕੱਲ੍ਹ ਨਾ ਕਿਸੇ ਦਾ ਭਲਾ ਕਰਨ ਦਾ ਟਾਈਮ ਨਹੀਂ ਹੈਗਾ, ਨਾ ਕਿਸੇ ਦੇ ਰਿਸ਼ਤੇ ਕਰਾਉਣ ਦਾ ਟਾਈਮ ਹੈਗਾ। ਲੈ ਇੱਕ ਬੰਦੇ ਨੇ ਕਿਸੇ ਦਾ ਰਿਸ਼ਤਾ ਕਰਾਇਆ, ਵਿਚੋਲੇ ਦੀ ਗੱਲ ਸੁਣ ਲਓ। ਰਿਸ਼ਤਾ ਕਰਾਤਾ, ਹੁਣ ਮੁੰਡੇ ਵਾਲੇ ਵੀ ਉਹਨੂੰ ਜਾਣਦੇ ਸੀ, ਕੁੜੀ ਵਾਲੇ ਵੀ ਜਾਣਦੇ ਸੀ। ਕਹਿੰਦੇ ਬਾਈ ਸਾਡੇ ਮੁੰਡੇ ਦਾ ਰਿਸ਼ਤਾ ਕਰਾ ਦੇ, ਤੇ ਉਧਰ ਕੁੜੀ ਵਾਲੇ ਕਹੀ ਜਾਣ ਵੀ ਸਾਡੀ ਕੁੜੀ ਦਾ ਰਿਸ਼ਤਾ ਕਰਾ ਦੇ। ਉਹਨੇ ਕਿਹਾ ਵੀ ਚੱਲ ਠੀਕ ਆ ਹਨਾ, ਵੀ ਮੈਂ ਜਾਣਦਾ ਪਛਾਣਦਾ ਬੰਦਿਆਂ ਨੂੰ ਵਧੀਆ, ਜਾ ਕੇ ਰਿਸ਼ਤਾ ਕਰਾਤਾ। ਹੋਇਆ ਕੀ, ਸਾਰਾ ਕੁਝ ਠੀਕ ਠਾਕ ਚੱਲਿਆ। ਵਿਚੋਲੇ ਨੇ ਇਹ ਵੀ ਪੁੱਛਿਆ ਕੁੜੀ ਨੂੰ ਵੀ ਭਾਈ ਠੀਕ ਹੈ, ਮੁੰਡਾ ਪਸੰਦ ਹੈ ਤੇਰੇ? ਤੇ ਮੁੰਡੇ ਨੂੰ ਵੀ ਪੁੱਛਿਆ ਕੁੜੀ ਪਸੰਦ ਹੈ? ਕਹਿੰਦੇ ਹਾਂ ਜੀ। ਚਲੋ ਜੀ, ਸਾਰਿਆਂ ਦੀ ਰਜ਼ਾਮੰਦੀ ਨਾਲ ਕੁੱਲ ਮਿਲਾ ਕੇ ਰਿਸ਼ਤਾ ਹੋ ਗਿਆ। ਹੁਣ ਇਹ ਸਾਰੀ ਖਰੀਦਦਾਰੀ ਵੀ ਹੋ ਗਈ, ਸਭ ਕੁਝ ਹੋ ਗਿਆ, ਵਿਆਹ ਵਾਲਾ ਦਿਨ ਰੱਖ ਲਿਆ। ਜਦੋਂ ਵਿਆਹ ਵਾਲਾ ਦਿਨ ਰੱਖ ਲਿਆ, ਵਿਆਹ ਤੋਂ 2 ਦਿਨ ਪਹਿਲਾਂ, ਠੀਕ 2 ਦਿਨ ਪਹਿਲਾਂ ਕੁੜੀ ਕਿਸੇ ਹੋਰ ਨਾਲ ਭੱਜ ਗਈ। ਲੈ ਬਈ, ਹੁਣ ਮੁੰਡੇ ਵਾਲਿਆਂ ਨੂੰ ਜਦੋਂ ਦੱਸਿਆ ਕੁੜੀ ਵਾਲਿਆਂ ਨੇ ਵੀ ਕੁੜੀ ਤਾਂ ਭੱਜ ਗਈ ਕਿਤੇ, ਬਿਪਤਾ ਪੈ ਗਈ। ਮੁੰਡੇ ਵਾਲੇ ਵਿਚੋਲੇ ਨੂੰ ਫੋਨ ਕਰਨ, ਕਹਿੰਦੇ ਵੀ ਕੁੜੀ ਤਾਂ ਭੱਜ ਗਈ, ਵੀ ਅਸੀਂ ਰਿਸ਼ਤੇਦਾਰਾਂ ਨੂੰ ਕੀ ਮੂੰਹ ਦਿਖਾਵਾਂਗੇ ਹੁਣ, ਸਾਡੇ ਤਾਂ ਕਾਰਡ ਗਏ ਹੋਏ ਨੇ, 2 ਦਿਨਾਂ ਤੱਕ ਵਿਆਹ। ਪੈ ਗਿਆ ਜੀ ਰੱਫੜ, ਵਿਚੋਲਾ ਭੱਜਿਆ ਫਿਰੇ, ਕੁੜੀ ਦੇ ਘਰ ਦੇ ਭੱਜੇ ਫਿਰਨ, ਉਧਰ ਮੁੰਡੇ ਵਾਲੇ ਟੈਨਸ਼ਨ 'ਚ ਵੀ ਹੁਣ ਕੀ ਕਰੀਏ। ਚਲੋ ਜੀ, ਫਿਰ ਗੱਲ ਕਰਦੇ ਕਰਾਂਦੇ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨਾਲ, ਹੋਰਾਂ ਨਾਲ, ਜਿਹੜੇ ਉਹਨਾਂ ਦੇ ਖਾਸ ਬੰਦੇ ਸੀ, ਆਪਸ 'ਚ ਗੱਲ ਕਰੀ ਵੀ ਹੁਣ ਕੀ ਕਰੀਏ, ਵੀ ਜੇ ਲੋਕਾਂ ਨੂੰ ਦੱਸਿਆ ਤਾਂ ਵੀ ਬੇਇੱਜ਼ਤੀ ਹੋਊਗੀ, ਜੇ ਵਿਆਹ ਨਾ ਹੋਇਆ ਤਾਂ ਵੀ ਬੇਇੱਜ਼ਤੀ ਹੋਊਗੀ। ਹੁਣ ਜਿਨ੍ਹਾਂ ਦੀ ਕੁੜੀ ਭੱਜੀ ਸੀਗੀ, ਉਹਨਾਂ ਦੇ ਇੱਕ ਹੋਰ ਸੀ ਛੋਟੀ ਕੁੜੀ। ਉਹ ਕਹਿੰਦੀ ਵੀ ਚੱਲ ਵੀ ਡੈਡੀ ਤੁਸੀਂ ਫਿਕਰ ਨਾ ਕਰੋ ਹਨਾ, ਵੀ ਜੇ ਭੈਣ ਭੱਜ ਗਈ ਆ ਵੀ ਕੋਈ ਗੱਲ ਨਹੀਂ, ਮੈਂ ਤਿਆਰ ਆ। ਸਾਰਿਆਂ ਨੇ ਉਹਨੂੰ ਕੁੜੀ ਨੂੰ ਕਿਹਾ ਵੀ ਚੱਲ ਆਪਾਂ ਛੋਟੀ ਦਾ ਵਿਆਹ ਕਰ ਦਿੰਨੇ ਆ। ਲਓ ਜੀ, ਛੋਟੀ ਕੁੜੀ ਕਹਿੰਦੀ ਵੀ ਠੀਕ ਆ ਹਨਾ, ਮੈਂ ਕਰਾ ਲਾਂਗੀ। ਸਾਰੀ ਰਜ਼ਾਮੰਦੀ ਹੋ ਗਈ, ਮੁੰਡੇ ਵਾਲੇ ਕੁੜੀ ਨੂੰ ਮਿਲੇ ਫੇਰ। ਤੇ ਹੋਇਆ ਕੀ, ਉਹ ਕੁੜੀ ਦੀ ਵੈਸੇ ਉਮਰ ਘੱਟ ਸੀਗੀ। ਦੋਨਾਂ ਪਰਿਵਾਰਾਂ ਨੇ ਸਲਾਮਤੀ ਕਰ ਲਈ ਵੀ ਚੱਲ ਆਪਾਂ ਵਿਆਹ ਤਾਂ ਕਰ ਦਿੰਨੇ ਆ, ਵੀ ਪਰ ਕੁੜੀ ਆਊਗੀ 2 ਸਾਲ ਬਾਅਦ ਤੁਹਾਡੇ ਘਰੇ। ਕਹਿੰਦੇ ਠੀਕ ਆ ਜੀ। ਚਲੋ ਜੀ, ਸਾਰੀ ਗੱਲ ਨਿਬੜ ਗਈ, ਕੁੱਲ ਮਿਲਾ ਕੇ ਰਿਸ਼ਤਾ ਤੈਅ ਹੋ ਗਿਆ। ਜਦੋਂ ਤੈਅ ਹੋ ਗਿਆ, ਜਿਸ ਦਿਨ ਹੁਣ ਫੇਰ ਵਿਆਹ ਵਾਲਾ ਦਿਨ ਆਇਆ, ਫੇਰ ਹੁਣ ਸੁਣ ਲਓ ਕੀ ਹੋਇਆ। ਉਧਰ ਵਿਆਹ ਰੱਖਿਆ ਹੋਇਆ, ਬਰਾਤ ਆਈ ਹੋਈ, ਮੁੰਡਾ ਬੈਠਿਆ, ਆਨੰਦ ਕਾਰਜਾਂ ਦੀ ਤਿਆਰੀ ਹੋ ਰਹੀ ਆ। ਤੇ ਜਦੋਂ ਆਨੰਦ ਕਾਰਜ ਹਲੇ ਹੋਏ ਨਹੀਂ ਸੀ ਹਨਾ, ਵੀ ਐਨੇ ਨੂੰ ਕੀ ਹੋਇਆ, ਬਾਲ ਵਿਭਾਗ ਵਾਲਿਆਂ ਨੇ ਛਾਪਾ ਮਾਰਤਾ।
ਉਹਨਾਂ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਵੀ ਜਿਹੜੀ ਕੁੜੀ ਦਾ ਹੁਣ ਵਿਆਹ ਰੱਖਿਆ ਹੋਇਆ, ਉਹਦੀ ਉਮਰ ਘੱਟ ਆ। ਲਓ ਜੀ, ਫੇਰ ਪੈ ਗਿਆ ਰਫੜ, ਵਿਆਹ ਰੋਕਤਾ ਉਹਨਾਂ ਨੇ। ਹੁਣ ਮੁੰਡੇ ਵਾਲੇ ਫੇਰ ਗੁੱਸਾ ਹੋਣ, ਕਹਿੰਦੇ ਤੁਸੀਂ ਦੂਹਰੀ ਵਾਰੀ ਫੇਰ ਸਾਡਾ ਜਲੂਸ ਕੱਢਤਾ ਇੱਥੇ ਬੁਲਾ ਕੇ। ਹੰਗਾਮਾ ਹੋ ਗਿਆ ਜੀ ਪੈਲਸ 'ਚ, ਵਿਚੋਲੇ ਦੇ ਫੇਰ ਜੁੱਤੀਆਂ ਪੈਣ। ਹੁਣ ਹੋਇਆ ਕੀ, ਕੁੱਲ ਮਿਲਾ ਕੇ ਕੁੜੀ ਵਾਲੇ ਵੀ ਵਿਚੋਲੇ ਨੂੰ ਗਾਲਾਂ ਕੱਢਣ ਤੇ ਮੁੰਡੇ ਵਾਲੇ ਵੀ ਵਿਚੋਲੇ ਨੂੰ ਗਾਲਾਂ ਕੱਢਣ, ਜਦੋਂ ਕਿ ਵਿਚੋਲੇ ਦਾ ਕੋਈ ਕਸੂਰ ਹੀ ਨਹੀਂ ਸੀ, ਹਨਾ। ਵਿਚੋਲੇ ਨੇ ਤਾਂ ਸਾਫ਼ ਕਿਹਾ ਸੀ ਵੀ ਭਾਈ ਐਦਾਂ ਗੱਲ ਆ ਵੀ ਉਹਨਾਂ ਦੀ ਦੂਜੀ ਕੁੜੀ ਹੈਗੀ ਆ, ਵੀ ਪਰ ਹੈ ਹਲੇ ਛੋਟੀ ਆ। ਤੇ ਸਾਰਿਆਂ ਦੀ ਰਜ਼ਾਮੰਦੀ ਹੋ ਗਈ ਵੀ ਚੱਲ ਜਦੋਂ ਵਿਆਹ ਹੋ ਗਿਆ, 2 ਸਾਲ ਬਾਅਦ ਫੇਰ ਆਪਾਂ ਘਰ ਲੈ ਜਾਵਾਂਗੇ, ਵੀ ਇੱਕ ਵਾਰੀ ਰਸਮ ਕਰ ਲਈਏ, ਵੀ ਲੋਕਾਂ 'ਚ ਨੱਕ ਰਹਿ ਜਾਵੇ, ਜਿਹੜੀ ਮੇਨ ਗੱਲ ਆ। ਹੁਣ ਇਹ ਲੋਕਾਂ ਦੀ ਪਰਵਾਹ ਕਰਦੇ ਕਰਦੇ ਕਿੰਨੇ ਕੁ ਸੁੱਤੇ ਫਸੇ, ਕਿੰਨਾ ਕੁ ਘਾਟਾ ਪਿਆ, ਇਹ ਸੁਣ ਲਓ। ਲਓ ਜੀ, ਫੇਰ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਵਿਆਹ ਰੁਕ ਗਿਆ। ਮੁੰਡੇ ਵਾਲੇ ਕਹਿਣ ਸਾਨੂੰ ਤਾਂ ਤੁਸੀਂ ਵਿਆਹ ਦਾ ਖਰਚਾ ਦਿਓ ਜਿਹੜਾ ਅਸੀਂ ਕਰਾਇਆ, ਤੁਸੀਂ ਸਾਡਾ ਜਲੂਸ ਕਢਾ ਕੇ ਰੱਖਤਾ ਸਾਡੇ ਰਿਸ਼ਤੇਦਾਰਾਂ 'ਚ। ਕੁੜੀ ਵਾਲੇ ਕਹਿਣ ਵੀ ਭਾਈ ਸਾਡਾ ਦੱਸ ਕੀ ਕਸੂਰ ਆ, ਅਸੀਂ ਗਰੀਬ ਬੰਦੇ ਆ, ਅਸੀਂ ਪੈਸੇ ਕਿੱਥੋਂ ਦਈਏ ਤੈਨੂੰ ਇੰਨੇ। ਚਲੋ ਜੀ, ਤੂੰ ਤੂੰ ਮੈਂ ਮੈਂ ਹੋਈ ਗਈ। ਹੁਣ ਜਦੋਂ ਗੱਲਬਾਤ ਹੋਈ, ਮੁੰਡੇ ਵਾਲਿਆਂ ਨੇ ਸਾਰਾ ਜਿਹੜਾ ਦੋਸ਼ ਹੈਗਾ ਵਿਚੋਲੇ ਦੇ ਸਿਰ ਮੜ੍ਹਤਾ। ਕਹਿੰਦੇ ਜੀ ਵਿਚੋਲੇ ਨੇ ਝੂਠ ਬੋਲ ਕੇ ਕੁੜੀ ਦਾ ਵਿਆਹ ਕਰਾਇਆ, ਵੀ ਕੁੜੀ ਦੀ ਉਮਰ ਸਾਨੂੰ ਜ਼ਿਆਦਾ ਦੱਸੀ ਗਈ ਆ, ਜਦੋਂ ਹੁਣ ਸਾਨੂੰ ਪਤਾ ਲੱਗਿਆ ਤਾਂ ਕੁੜੀ ਦੀ ਉਮਰ ਘੱਟ ਆ। ਵਿਚੋਲਾ ਫੇਰ ਫਸ ਗਿਆ। ਹੁਣ ਉਹ ਤਾਂ ਨਿਕਲ ਗਏ ਬਾਹਰ, ਹੁਣ ਵਿਚੋਲੇ ਨੂੰ ਘੜੀਸੀ ਫਿਰਨ। ਵਿਚੋਲਾ ਵਿਚਾਰਾ ਕਦੇ ਥਾਣੇ ਦੇ ਚੱਕਰ, ਕਦੇ ਕਿੱਧਰ ਦੇ ਚੱਕਰ, ਕਦੇ ਕਿੱਧਰ ਦੇ ਚੱਕਰ, ਹੈਨਾ। ਉਹ ਕਹੇ ਜੀ ਮੇਰੀ ਤਾਂ ਕੋਈ ਗਲਤੀ ਨਹੀਂ, ਪਰ ਉਹਦੀ ਸੁਣੇ ਕੌਣ? ਮੁੰਡੇ ਵਾਲੇ ਤਾਂ ਸਾਫ਼ ਹੀ ਕਹਿ ਗਏ, ਕਹਿੰਦੇ ਜੀ ਵਿਚੋਲਾ ਓਹਲਾ ਰੱਖ ਗਿਆ, ਵਿਚੋਲੇ ਨੇ ਸਾਨੂੰ ਗਲਤ ਇਨਫੋਰਮੇਸ਼ਨ ਦਿੱਤੀ ਆ। ਸਾਰੀ ਸਿਰਦਰਦੀ ਵਿਚੋਲੇ ਦੇ ਸਿਰ, ਜਿਹੜਾ ਇਲਜ਼ਾਮ ਸਾਰਾ ਵਿਚੋਲੇ ਦੇ ਸਿਰ ਸਿੱਟਤਾ। ਹੁਣ ਵਿਚੋਲੇ ਨੂੰ ਵਿਚਾਰੇ ਨੂੰ 1 ਰੁਪਈਆ ਤਾਂ ਉੱਥੋਂ ਬਚਿਆ ਨਹੀਂ ਹੈ, ਨਾ ਉਹਦੇ ਕੋਈ ਛਾਂਪ ਪਈ, ਉਹਦੇ ਤਾਂ ਹੋਰ ਬਲਕਿ ਜੁੱਤੀਆਂ ਹੀ ਪੈ ਗਈਆਂ, ਕੁਛ ਨਹੀਂ ਮਿਲਿਆ ਉਹਨੂੰ। ਸੋ ਵਿਚੋਲੇ ਦੀ ਜਿਹੜੀ ਸਿਰਦਰਦੀ ਆ, ਬਹੁਤ ਜ਼ਿਆਦਾ ਹੁੰਦੀ ਆ। ਇਹ ਸੋਚ ਸਮਝ ਕੇ ਤੁਸੀਂ ਕਿਸੇ ਦਾ ਡਿਸੀਜਨ ਲਿਆ ਕਰੋ। ਖੈਰ, ਉਹਦੀ ਤਾਂ ਵਿਚਾਰੇ ਦੀ ਕੋਈ ਗਲਤੀ ਹੈ ਨਹੀਂ ਸੀ। ਲਓ ਜੀ, ਉਹਨੂੰ ਤਾਂ ਉਲਟਾ ਹੋਰ ਸਿਆਪਾ ਪੈ ਗਿਆ, ਉਹਨੂੰ ਤਾਂ ਜੇਬ ਚੋਂ ਪੈਸੇ ਦੇਣੇ ਪੈ ਗਏ। ਠੀਕ ਹੈ, ਇੱਕ ਤਾਂ ਉਹਦੀ ਜੇਬ ਚੋਂ ਪੈਸੇ ਲੱਗੇ, ਇੱਕ ਉਹਦੇ ਪਈਆਂ ਜੁੱਤੀਆਂ। ਤੇ ਮੁੰਡੇ ਤੇ ਕੁੜੀ ਦੀ ਆਪਸ 'ਚ ਵਿਗੜ ਗਈ। ਉਹ ਕਹਿੰਦੇ ਵੀ ਪਹਿਲਾਂ ਸਾਡਾ ਤੁਸੀਂ ਖਰਚਾ ਦਿਓ ਜਿਹੜਾ ਆਇਆ, ਸਾਡੀ ਤੁਸੀਂ ਇੰਨੀ ਬੇਇੱਜ਼ਤੀ ਕਰਾਤੀ। ਤੇ ਕੁੜੀ ਵਾਲੇ ਵਿਚਾਰੇ ਕਹਿੰਦੇ ਅਸੀਂ ਕਿੱਥੋਂ ਦਈਏ। ਉਹ ਤਾਂ ਆਪਸ 'ਚ ਨਿਪਟੀ ਗਏ ਤੇ ਇੱਧਰ ਵਿਚੋਲੇ ਨੂੰ ਘੜੀਸੀ ਫਿਰਨ ਉਹ, ਵੀ ਤੂੰ ਦੱਸ ਝੂਠ ਕਿਉਂ ਬੋਲਿਆ। ਹੁਣ ਵਿਚੋਲਾ ਤਾਂ ਸੱਚਾ ਸੀ। ਲੈ ਜੀ, ਲੈ ਦੇ ਕੇ ਕਿਸੇ ਤਰ੍ਹਾਂ ਹਨਾ ਵੀ ਕਹਿ ਕੁਹਾ ਕੇ ਜੋ ਵੀ ਗੱਲਬਾਤ, ਫਿਰ ਇਕੱਠੇ ਹੋਏ ਬੰਦੇ ਹਨਾ, ਫੇਰ ਕਿਤੇ ਨਿਬੜ ਨਿਬੜਾ ਕਿਸੇ ਲਾਈਨ ਤੇ ਗੱਲ ਆਈ।
ਤੇ ਵਿਚੋਲਾ ਵਿਚਾਰਾ ਇਹੋ ਜਿਹਾ ਕਸੂਤਾ ਫਸਿਆ, ਜੇਬ ਚੋਂ ਪੈਸੇ ਵੀ ਲੱਗੇ, ਜੁੱਤੀਆਂ ਵੀ ਪਈਆਂ, ਤੇ ਬਾਅਦ ਚ ਘਰ ਆ ਕੇ ਘਰਦਿਆਂ ਨੇ ਵੀ ਵਿਚੋਲੇ ਨੂੰ ਗਾਲਾਂ ਕੱਢੀਆਂ ਵੀ ਤੂੰ ਕਿਉਂ ਲੋਕਾਂ ਦੇ ਰਿਸ਼ਤੇ ਕਰਾਨਾ। ਸੋ ਰਿਸ਼ਤੇ ਕਰਾਉਣਾ ਵੀ ਅੱਜ ਕੱਲ੍ਹ ਮੈਂ ਕਹਿੰਦੀ ਆ ਬਹੁਤ ਵੱਡਾ, ਕਿਤੇ ਨਾ ਕਿਤੇ ਨਾ ਆਪਾਂ ਭਲਾ ਕਰਦੇ ਕਰਦੇ ਆਪ ਹੀ ਫਸ ਜਾਂਦੇ ਆ। ਜਿਵੇਂ ਇੱਕ ਗੁਨਾਹ ਹੁੰਦਾ ਨਾ, ਐਵੇਂ ਲੱਗਦਾ ਵਿਚੋਲੇ ਨੂੰ ਮੈਂ ਤਾਂ ਗੁਨਾਹ ਕਰਤਾ ਇਹ ਰਿਸ਼ਤਾ ਕਰਾ ਕੇ। ਕਈ ਵਾਰੀ ਇਹੋ ਜਿਹੇ ਮਾੜੇ ਰਿਸ਼ਤੇਦਾਰ ਟੱਕਰਦੇ ਆ, ਹੈਨਾ। ਹੁਣ ਗਲਤੀ ਕਿਹਦੀ ਸੀ? ਐਂਡ the point ਮੈਂ ਤੁਹਾਨੂੰ ਦੱਸਦੀ ਆ, ਵੈਸੇ ਤੁਸੀਂ ਸਮਝਦਾਰ ਹੀ ਆ ਸਾਰੇ। ਹੁਣ ਨਾ ਤਾਂ ਦੇਖੋ ਵਿਚੋਲਾ ਗਲਤ ਸੀ ਇੱਥੇ, ਨਾ ਕੁੜੀ ਵਾਲੇ ਗਲਤ ਸੀ ਤੇ ਨਾ ਇੱਥੇ ਮੁੰਡੇ ਵਾਲੇ ਗਲਤ ਸੀ। ਤਿੰਨੋਂ ਹੀ ਬੰਦੇ ਸਹੀ ਸੀ। ਗਲਤੀ ਸਾਰੀ ਕਿਹਦੀ ਸੀ? ਉਹ ਕੁੜੀ ਦੀ ਸੀਗੀ, ਜਿਹੜੀ ਵਿਆਹ ਲਈ ਹਾਂ ਕਰਕੇ ਕਿਸੇ ਹੋਰ ਨਾਲ ਭੱਜ ਗਈ ਤੇ ਉਹਦੇ ਕਰਕੇ ਸਾਰੇ ਟੱਬਰ ਨੂੰ ਭੁਗਤਣੀ ਪੈ ਗਈ। ਤੇ ਦੂਜੀ ਗਲਤੀ ਕਿਹਦੀ ਸੀ? ਜਿਹੜਾ ਮੁੰਡਾ ਕੁੜੀ ਨੂੰ ਉੱਥੋਂ ਭਜਾ ਕੇ ਲੈ ਕੇ ਗਿਆ। ਸਿਰਫ ਉਹਨਾਂ ਦੋਨਾਂ ਦੀ ਗਲਤੀ ਸੀ, ਬਾਕੀ ਤਾਂ ਵਿਚਾਰੇ ਉਂਝ ਹੀ ਘੜੀਸੇ ਗਏ। ਸੋ ਇਸ ਕਰਕੇ ਆ ਕੁੜੀਆਂ ਨੂੰ ਖਾਸ ਕਰਕੇ ਮੈਂ ਗੱਲ ਕਹਿ ਰਹੀ ਹਾਂ ਵੀ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਆ, ਦੇਖੋ ਜਦੋਂ ਤੁਹਾਡਾ ਵਿਆਹ ਰੱਖਿਆ ਹਨਾ, ਤੁਹਾਡੀ ਮਰਜ਼ੀ ਤੋਂ ਬਿਨਾਂ ਘਰ ਦੇ ਕਦੇ ਹਾਂ ਨਹੀਂ ਕਰਦੇ ਹੁੰਦੇ ਮੁੰਡੇ ਵਾਲਿਆਂ ਨੂੰ। ਜਦੋਂ ਤੁਹਾਨੂੰ ਪੁੱਛਿਆ ਜਾ ਰਿਹਾ, ਪਹਿਲਾਂ ਤਾਂ ਤੁਸੀਂ ਕਹਿ ਦਿੰਦੇ ਹੋ ਵੀ ਹਾਂ ਠੀਕ ਆ, ਓਕੇ ਆ, ਡਨ ਹੈ, ਮੈਨੂੰ ਪਸੰਦ ਹੈ ਮੁੰਡਾ। ਫੇਰ ਤੁਸੀਂ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਭੱਜ ਜਾਂਦੇ ਹੋ, ਕਿਉਂ ਯਾਰ? ਤੁਹਾਡੇ ਪਿੱਛੇ ਸਾਰੇ ਟੱਬਰ ਨੂੰ ਰੁਲਣਾ ਪੈਂਦਾ, ਸਾਰਿਆਂ ਦੇ ਨਿਗਾਹ 'ਚ ਉਹਨਾਂ ਨੂੰ ਗਿਰਨਾ ਪੈਂਦਾ। ਇਹੋ ਜਿਹੇ ਕੰਮ ਨਾ ਕਰਿਆ ਕਰੋ। ਦੂਜੀ ਗਲਤੀ ਹੈਗੀ ਮੁੰਡੇ ਦੀ, ਜਿਹੜਾ ਭਜਾ ਕੇ ਲੈ ਗਿਆ। ਹੁਣ ਦੇਖਿਆ ਜਾਵੇ, ਮੁੰਡੇ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੰਨ ਲੈ ਉਹਦੀ ਭੈਣ ਦਾ ਵਿਆਹ ਰੱਖਿਆ ਹੋਵੇ, ਉਹਨੂੰ ਕੋਈ ਮੁੰਡਾ ਭਜਾ ਕੇ ਲੈ ਜੇ, ਉਹਦੇ ਘਰਦਿਆਂ ਦੀ ਕਿੱਡੀ ਬਦਨਾਮੀ ਹੋਊਗੀ। ਇੱਕ ਵਾਰੀ ਵੀ ਸੋਚਿਆ ਉਹਨੇ? ਨਹੀਂ ਸੋਚਿਆ। ਫਿਰ ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੇ ਹੋ ਬਈ? ਹੈਂ, ਤੁਸੀਂ ਕਿਸੇ ਦੀ ਕੁੜੀ ਨੂੰ ਭਜਾ ਕੇ ਲੈ ਜਾਂਦੇ ਹੋ। ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਆ, ਤੁਸੀਂ ਘਰੇ ਆ ਕੇ ਉਹਨੂੰ ਵਿਆਹ ਕੇ ਲੈ ਕੇ ਜਾਓ। ਗੱਲ ਕਿਉਂ ਨਹੀਂ ਕਰਦੇ? ਦਮ ਤਾਂ ਰੱਖੋ। ਇਹ ਕੋਈ ਬਹਾਦਰੀ ਵਾਲੇ ਕੰਮ ਤਾਂ ਹੈ ਨਹੀਂ, ਹਨਾ? ਤੇ ਕੁੜੀਆਂ ਨੂੰ ਵੀ ਮੈਂ ਖਾਸ ਕਰਕੇ, ਚਾਹੇ ਸਲਾਹ ਮੰਨ ਲਓ, ਚਾਹੇ ਰਿਕੁਐਸਟ ਮੰਨ ਲਓ, ਜੋ ਮਰਜ਼ੀ ਮੰਨ ਲਓ, ਹਨਾ, ਜਦੋਂ ਘਰੇ ਕੋਈ ਇਹੋ ਜਿਹੀ ਗੱਲ ਹੁੰਦੀ ਆ ਤਾਂ ਸਾਫ਼-ਸਾਫ਼ ਆਪਦੇ ਘਰਦਿਆਂ ਨੂੰ ਦੱਸ ਦਿਆ ਕਰੋ ਵੀ ਬਈ ਮੈਂ ਤਾਂ ਉੱਥੇ ਵਿਆਹ ਕਰਾਣਾ। ਕਿਉਂ ਤੁਸੀਂ ਆਪਦੇ ਰਿਸ਼ਤੇਦਾਰਾਂ 'ਚ ਆਪਦੇ ਘਰਦਿਆਂ ਦਾ ਜਲੂਸ ਕੱਢਦੇ ਹੋ, ਆਪ ਦਾ ਜਲੂਸ ਕੱਢਦੇ ਹੋ? ਇਹਨਾਂ ਗੱਲਾਂ ਦਾ ਕੋਈ ਫਾਇਦਾ ਹੈਗਾ? ਤੁਸੀਂ ਪਹਿਲਾਂ ਹੀ ਘਰਦਿਆਂ ਨੂੰ ਕਹਿ ਕੇ ਉੱਥੇ ਵਿਆਹ ਕਰ ਲਓ ਬਈ ਜਿਹਦੇ ਨਾਲ ਕਰਨਾ ਆ। ਭੱਜਣ ਭਜਾਣ ਵਾਲੇ ਦੇ ਚੱਕਰ 'ਚ ਤਾਂ ਨਾ ਪਾਓ, ਇਹ ਕੋਈ ਬਾਹਲੀਆਂ ਵਧੀਆ ਗੱਲਾਂ ਨਹੀਂ ਹੈਗੀਆਂ। ਤੇ ਬਾਅਦ 'ਚ ਕਹਿੰਦੇ ਕੁੜੀ ਵਾਪਸ ਆ ਵੀ ਗਈ ਘਰ, ਜਿਹੜੀ ਭੱਜੀ ਸੀ ਦੋ ਚਾਰ ਦਿਨਾਂ ਬਾਅਦ ਫੇਰ ਵਾਪਸ ਆ ਗਈ, ਫੇਰ ਕੀ ਫਾਇਦਾ ਹੋਇਆ? ਮੁੰਡਾ ਆਪਦੇ ਘਰ ਚਲਾ ਗਿਆ, ਕੁੜੀ ਆਪਦੇ ਚਲੀ ਗਈ, ਘਰਦਿਆਂ ਦੀ ਪੱਟੀ ਮੇਜ਼ ਕਰਤੀ। ਕੋਈ ਫਾਇਦਾ ਹੋਇਆ? ਨਹੀਂ ਹੋਇਆ। ਉਲਟਾ ਥਾਣੇ ਕਚਹਿਰੀਆਂ ਦੇ ਉਹਨਾਂ ਨੂੰ ਚੱਕਰ ਲਵਾਤੇ, ਵਿਚੋਲੇ ਦੇ ਖਾਮਖਾਹ ਦੀਆਂ ਜੁੱਤੀਆਂ ਪੈ ਗਈਆਂ।
ਹੁਣ ਇੱਥੇ ਤਿੰਨਾਂ ਚੋਂ ਕੋਈ ਗਲਤ ਨਹੀਂ ਸੀ, ਸਿਰਫ ਕੁੜੀ ਦਾ ਤੇ ਉਸ ਮੁੰਡੇ ਦਾ ਕਸੂਰ ਸੀਗਾ ਜਿਹੜੇ ਉੱਥੋਂ ਭੱਜੇ ਸੀ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਮੁੰਡਿਆਂ ਨੂੰ ਵੀ ਮੇਰੀ ਇਹੀ ਹੈ ਬੇਨਤੀ, ਲਾ ਲਓ ਚਾਹੇ ਜੋ ਮਰਜ਼ੀ ਹਨਾ ਲਾ ਲਓ ਤੁਸੀਂ ਯਾਰ, ਮੈਂ ਤਾਂ ਤੁਹਾਨੂੰ ਬਸ ਇੱਕ ਇਹੀ ਗੱਲ ਕਵਾਂਗੀ ਕਿ ਇਹੋ ਜਿਹੇ ਕੰਮਾਂ ਤੋਂ ਕੁੜੀਆਂ ਤੇ ਮੁੰਡੇ ਦੋਨੋਂ ਹੀ ਥੋੜਾ ਜਿਹਾ ਸੋਚ ਕੇ ਚੱਲੋ। ਜੇ ਕੋਈ ਇਦਾਂ ਦੀ ਗੱਲ ਹੈ ਯਾਰ, ਸਾਫ਼ ਕਹਿ ਦਿਓ ਆਪਣੇ ਘਰੇ। ਵੱਧ ਤੋਂ ਵੱਧ ਕੀ ਹੈ, ਚਾਰ ਗਾਲਾਂ ਪੈ ਜਾਣਗੀਆਂ, ਪੈ ਜਾਣ ਦੋ, ਪਰ ਇਹ ਘੱਟੋ ਘੱਟ ਐਵੇਂ ਰਿਸ਼ਤੇਦਾਰਾਂ 'ਚ ਬਦਨਾਮੀ ਤਾਂ ਨਹੀਂ ਹੋਊਗੀ, ਹੈਨਾ? ਸੋ ਜਿਹੜੀ ਗੱਲ ਹੈ ਸਾਫ਼-ਸਾਫ਼ ਆਪਦੇ ਘਰਦਿਆਂ ਨਾਲ ਬਹਿ ਕੇ ਕਰ ਲਿਆ ਕਰੋ। ਤੇ ਨਾਲੇ ਘਰਦਿਆਂ ਨੂੰ ਵੀ ਇਹ ਗੱਲ ਮੈਂ ਕਹਿੰਨੀ ਆ ਕਿ ਜਦੋਂ ਵੀ ਤੁਸੀਂ ਆਪਣੇ ਮੁੰਡੇ ਦਾ ਜਾਂ ਕੁੜੀ ਦਾ ਕਿਸੇ ਦਾ ਵਿਆਹ ਰੱਖਦੇ ਹੋ, ਤਾਂ ਇੱਕ ਵਾਰੀ ਉਹਨਾਂ ਨੂੰ ਤਸੱਲੀ ਨਾਲ ਬਿਠਾ ਕੇ ਪੁੱਛ ਲਿਆ ਕਰੋ ਸਾਰਾ ਟੱਬਰ, ਵੀ ਦੱਸ ਦਿਓ ਜੀ ਖੁਸ਼ ਹੈਗੇ ਆ ਤਾਂ ਠੀਕ ਹੈ, ਨਹੀਂ ਜਿੱਥੇ ਭਾਈ ਤੁਹਾਡਾ ਦਿਲ ਕਰਦਾ ਅਸੀਂ ਉੱਥੇ ਦੇਖ ਲੈਂਦੇ ਆ, ਉੱਥੇ ਵਿਆਹ ਕਰ ਦਿੰਦੇ ਆ। ਘਰਦਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਬਿਠਾ ਕੇ ਇੱਕ ਵਾਰੀ ਚੰਗੀ ਤਰ੍ਹਾਂ ਉਹਨਾਂ ਤੋਂ ਪੁੱਛਿਆ ਜਾਵੇ। ਕਈ ਵਾਰੀ ਘਰ ਦੇ ਕਹਿੰਦੇ ਆ ਚਲੋ ਜਿੱਦਾਂ ਆਪਾਂ ਕਹਾਂਗੇ ਬੱਚਿਆਂ ਨੇ ਤਾਂ ਉਦਾਂ ਹੀ ਕਰ ਲੈਣਾ, ਪਰ ਅੱਜ ਕੱਲ੍ਹ ਜ਼ਮਾਨਾ ਥੋੜਾ ਚੇਂਜ ਹੈ। ਸੋ ਇੱਕ ਵਾਰੀ ਉਹਨਾਂ ਦੀ ਰਾਏ ਤੁਸੀਂ ਜ਼ਰੂਰ ਲਿਆ ਕਰੋ, ਬਿਠਾ ਕੇ ਤਸੱਲੀ ਨਾਲ ਪੁੱਛ ਲਿਆ ਕਰੋ, ਨਹੀਂ ਬਾਅਦ ਚ ਭੁਗਤਣੀਆਂ ਪੈਂਦੀਆਂ ਨੇ ਤੇ ਲੱਖਾਂ ਰੁਪਏ ਦੇ ਕੇ ਫਿਰ ਫੈਸਲੇ ਹੁੰਦੇ ਨੇ। ਠੀਕ ਹੈ ਜੀ, ਮੁੰਡੇ ਵਾਲੇ ਆਪ ਮੰਗਦੇ ਨੇ ਵੀ ਜਿੰਨਾ ਖਰਚਾ ਆ ਗਿਆ ਉਹ ਦੇ ਦਿਓ, ਕੁੜੀ ਵਾਲੇ ਆਪ ਕਹਿੰਦੇ ਨੇ ਵੀ ਜਿੰਨਾ ਸਾਡਾ ਖਰਚਾ ਆਇਆ ਤੁਸੀਂ ਦੇ ਦਿਓ, ਫਿਰ ਇੱਥੇ ਹੀ ਹੁੰਦੀਆਂ ਨੇ ਗੱਲਾਂ। ਸੋ ਇਹ ਬੇਫਜ਼ੂਲੀ ਦੇ ਚੱਕਰਾਂ ਤੋਂ ਬਚੋ ਤੇ ਇਹਨਾਂ ਗੱਲਾਂ ਤੇ ਥੋੜਾ ਜਿਹਾ ਧਿਆਨ ਰੱਖੋ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੁਹਾਡੀ ਬੱਬਲ ਕੌਰ, ਸਤਿ ਸ਼੍ਰੀ ਅਕਾਲ।